ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਬਹੁਤ ਵਧੀਆ ਹੋਵੋਗੇ। ਜਿਵੇਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਸਿਮਰਨ ਨੇ ਆਪਣਾ ਚੈਨਲ ਬਣਾਇਆ ਹੈ। ਆਪਾਂ ਪਹਿਲਾਂ ਇੱਕ ਵੀਡੀਓ ਅਪਲੋਡ ਕੀਤੀ ਸੀ, ਹੁਣ ਉਸ ਦੀਆਂ ਕੁਝ ਕੁ ਨਵੀਆਂ ਕਲਿੱਪਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੋ ਕਿ ਉਸਨੇ ਅਪਲੋਡ ਕੀਤੀਆਂ ਹੈ। ਬਹੁਤ ਹੀ ਕਰਮਾਂ ਵਾਲੀ ਆ, ਭਾਗਾਂ ਵਾਲੀ ਆ ਸਿਮਰਨ ਕਿ ਉਸ ਨੂੰ ਉਸ ਦੀ ਸਹੁਰਾ ਫੈਮਿਲੀ ਇੰਨੀ ਵਧੀਆ ਮਿਲੀ ਹੈ ਤੇ ਉਸ ਦੇ ਹਸਬੈਂਡ ਦੀ ਤਾਂ ਕਿਆ ਬਾਤ ਹੈ, ਹੈ ਨਾ? ਤੇ ਪਰਮਾਤਮਾ ਇੱਦਾਂ ਹੀ ਉਹਨਾਂ ਦਾ ਪਿਆਰ ਬਣਾਈ ਰੱਖੇ, ਹੈ ਨਾ? ਤੇ ਬਹੁਤ ਹੀ ਵਧੀਆ ਭਾਗਾਂ ਵਾਲਾ ਉਸਦਾ ਹਸਬੈਂਡ ਆ ਜਿਸ ਨੂੰ ਸਿਮਰਨ ਵਰਗੀ ਕੁੜੀ, ਨਿੱਘੇ ਸੁਭਾਅ ਦੀ ਕੁੜੀ ਮਿਲੀ ਹੈ, ਹੈ ਨਾ? ਸੋ ਇੱਕ ਦੂਸਰੇ ਦੇ ਸਾਥ ਨਾਲ ਹੀ ਹੁੰਦਾ ਆਪਾਂ ਅੱਗੇ ਵੱਧ ਸਕਦੇ ਹਾਂ, ਕਿਉਂਕਿ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ ਹੁੰਦਾ ਜੀ। ਸਿਮਰਨ ਨੂੰ ਸਹੁਰਾ ਫੈਮਿਲੀ ਦਾ ਸਾਥ ਮਿਲਿਆ, ਇਸ ਕਰਕੇ ਹੀ ਉਹ ਸੋਸ਼ਲ ਮੀਡੀਆ ਤੇ ਆਈ ਹੈ ਹੁਣ, ਹੈ ਨਾ? ਪਹਿਲਾਂ ਉਹ ਸਾਡਾ ਪੰਜਾਬ ਟੀਮ ਵਾਲੇ ਕਵਲ ਵੀਰ ਜੀ ਹੁਣਾਂ ਦੇ ਕਰਕੇ ਸੋਸ਼ਲ ਮੀਡੀਆ ਤੇ ਆਈ ਸੀ, ਪਰ ਹੁਣ ਉਹ ਆਪਣੀਆਂ ਵੀਡੀਓਜ਼, ਰੀਲਾਂ, ਚੈਨਲ ਉਸਨੇ ਬਣਾਇਆ ਹੈ, ਉਹ ਪੋਸਟ ਕਰਦੀ ਹੈ ਹੁਣ, ਠੀਕ ਹੈ ਜੀ। ਸਾਰੇ ਜਾਣੇ ਜਾਓ, ਉਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ, ਠੀਕ ਹੈ। ਉਸ ਦੀਆਂ ਰੀਲਸ, ਵੀਡੀਓਜ਼ ਵੇਖਿਆ ਕਰੋ, ਠੀਕ ਹੈ। ਹੁਣ ਉਸ ਨੂੰ ਆਪਣੇ ਸਾਥ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਹੁਣ ਉਸਨੇ ਆਪਣਾ ਚੈਨਲ ਹੀ ਬਣਾਇਆ ਹੈ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।